ਇਸ ਵਕਤ ਪੰਜਾਬ ਤੇ ਕਰੋੜਾਂ ਰੁਪਏ ਦਾ ਕਰਜ਼ਾ ਚੜਿਆ ਹੋਇਆ ਹੈ। ਪੰਜਾਬ ਦਿਨੋ ਦਿਨ ਕਰਜ਼ਾਈ ਹੁੰਦਾ ਜਾ ਰਿਹਾ ਹੈ। ਕਰਜ਼ਾਈ ਹੋਣ ਦੇ ਚੱਲਦਿਆਂ ਵਿਰੋਧੀ ਪਾਰਟੀਆਂ ਲਗਾਤਾਰ ਮੌਜੂਦਾ ਮਾਨ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੀਆਂ ਨਜ਼ਰ ਆ ਰਹੀਆਂ ਨੇ। ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜਾਬ ਦੇ ਵਿੱਚ ਵਿੱਤੀ ਸੰਕਟ ਦਿਨੋ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ। ਮੁੱਖ ਸਕੱਤਰ ਕੇ ਏ ਪੀ ਸਿਨਹਾ ਨੇ ਸਾਰੇ ਵਿਭਾਗਾਂ ਦੇ ਪ੍ਰਮੁੱਖ ਸਕੱਤਰਾਂ ਤੇ ਪ੍ਰਬੰਧਕੀ ਸਕੱਤਰਾਂ ਨੂੰ ਚੰਡੀਗੜ੍ਹ ਬੁਲਾ ਕੇ ਇੱਕ ਅਹਿਮ ਬੈਠਕ ਕੀਤੀ ਹੈ। ਇਸ ਬੈਠਕ ਦੇ ਵਿੱਚੋਂ ਜਾਣਕਾਰੀ ਇਹ ਮਿਲ ਰਹੀ ਹੈ ਕਿ ਮਾਲੀਆ ਇਕੱਠਾ ਕਰਨ, ਵਿਭਾਗਾਂ ਨੂੰ ਬਕਾਇਆ ਦੇਣ ਤੇ ਕੇਂਦਰੀ ਯੋਜਨਾਵਾਂ ਦਾ ਪੈਸਾ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਇੱਕ ਅਧਿਕਾਰੀ ਨੇ ਕਿਹਾ ਕਿ ਜੇਕਰ ਸੂਬਾ ਸਰਕਾਰ ਕੇਂਦਰ ਦੀ ਕਿਸੇ ਯੋਜਨਾ 'ਚ ਸਮੇਂ ਤੇ ਪੈਸਾ ਨਹੀਂ ਦਿੰਦੀ ਜਾਂ ਦੇਣਦਾਰੀ ਨਹੀਂ ਨਿਪਟਾਉਂਦੀ, ਤਾਂ ਮਹੀਨੇਵਾਰ ਮਿਲਣ ਵਾਲੀ ਰਾਸ਼ੀ ਕੇਂਦਰ ਸਰਕਾਰ ਰੋਕ ਲੈਂਦੀ ਹੈ। ਇਸ ਦੇ ਨਾਲ ਸੂਬੇ 'ਚ ਕੰਮ ਪ੍ਰਭਾਵਿਤ ਹੁੰਦੇ ਨੇ। ਸੂਬੇ ਦੇ ਦਸ ਬੋਰਡਾਂ ਤੇ ਨਿਗਮਾਂ ਦੇ ਵੱਲ ਸਰਕਾਰ ਦਾ ਦਸ ਪੰਤਾਲੀ ਕਰੋੜ ਬਕਾਇਆ ਹੈ ਤੇ ਹੁਣ ਸਰਕਾਰ ਇਸ ਰਾਸ਼ੀ ਨੂੰ ਵਸੂਲ ਕਰੇਗੀ। ਪੰਜਾਬ ਤੇ ਇਸ ਸਮੇਂ ਤਿੰਨ ਪੁਆਇੰਟ ਛਿਆਸੀ ਲੱਖ ਕਰੋੜ ਰੁਪਏ ਕਰਜ਼ ਚੜਿਆ ਹੋਇਆ ਹੈ। ਇਸ ਤੇ ਹਰ ਸਾਲ ਚੌਵੀ ਹਜ਼ਾਰ ਕਰੋੜ ਰੁਪਏ ਵਿਆਜ ਦੇ ਰੂਪ ਦੇ ਵਿੱਚ ਚੁਕਾਉਣੇ ਪੈ ਰਹੇ ਨੇ। ਇਸ ਸਾਲ ਪੰਦਰਵੇਂ ਵਿੱਤੀ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਮਿਲਣ ਵਾਲੀ ਦੋ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਚੋਂ ਕੋਈ ਪੈਸਾ ਨਹੀਂ ਮਿਲਿਆ। ਖਰਚ ਵਧਣ ਦੇ ਨਾਲ ਹੀ ਕਰਜ਼ ਹੱਦ ਦੇ ਵਿੱਚ ਕਟੌਤੀ ਕਰ ਦਿੱਤੀ ਗਈ, ਜਿਸ ਦੇ ਨਾਲ ਖਜ਼ਾਨੇ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਰਿਪੋਰਟ ਮੁਤਾਬਕ ਬੈਠਕ ਦਾ ਸਭ ਤੋਂ ਪ੍ਰਮੁੱਖ ਏਜੰਡਾ ਸੀ ਖਾਲੀ ਪਈਆਂ ਸਰਕਾਰੀ ਜ਼ਮੀਨਾਂ ਦੀ ਵਰਤੋਂ ਨਾ ਹੋਣ ਦਾ। ਸ਼ਹਿਰੀ ਵਿਕਾਸ ਤੇ ਹਾਊਸਿੰਗ ਵਿਭਾਗ ਦੀ ਸਭ ਤੋਂ ਮਹੱਤਵਪੂਰਨ ਲੈਂਡ ਪੂਲਿੰਗ ਨੀਤੀ ਫੇਲ ਹੋਣ ਤੋਂ ਬਾਅਦ ਸਰਕਾਰ ਨੇ ਹੁਣ ਮਾਲੀਆ ਇਕੱਠਾ ਕਰਨ ਦੇ ਲਈ Optimum Use of Government Vacant Land ਯਾਨੀ ਕਿ O G G V L ਦੇ ਤਹਿਤ ਜ਼ਮੀਨ ਪੁੱਡਾ ਨੂੰ ਸੌਂਪਣ ਦੇ ਆਦੇਸ਼ ਦਿੱਤੇ ਨੇ, ਤਾਂ ਜੋ ਇਸ ਜ਼ਮੀਨ ਨੂੰ ਵੇਚ ਕੇ ਮਾਲੀਆ ਇਕੱਠਾ ਕੀਤਾ ਜਾ ਸਕੇ। ਹਾਲਾਂਕਿ ਇਹ ਆਦੇਸ਼ ਪਹਿਲਾਂ ਵੀ ਜਾਰੀ ਕੀਤੇ ਗਏ ਸਨ, ਪਰ ਮੁੱਖ ਸਕੱਤਰ ਨੇ ਤਿੰਨ ਚਾਰ ਦਿਨਾਂ 'ਚ ਪੂਰੀ ਰਿਪੋਰਟ ਤਿਆਰ ਕਰਕੇ ਲਿਆਉਣ ਦੇ ਲਈ ਕਿਹਾ। ਇਸ ਤੇ ਅਗਲੇ ਹਫ਼ਤੇ ਕਿਸੇ ਵੀ ਦਿਨ ਮੁੜ ਅਜਿਹੀ ਬੈਠਕ ਹੋਵੇਗੀ। ਇਸ ਤੋਂ ਇਲਾਵਾ ਮੁੱਖ ਸਕੱਤਰ ਨੇ ਉਹਨਾਂ ਸਾਰੇ ਵਿਭਾਗਾਂ ਨੂੰ ਵੀ ਨਿਰਦੇਸ਼ ਦਿੱਤੇ ਨੇ ਜਿਨ੍ਹਾਂ ਨੇ ਆਪਣੀਆਂ ਯੋਜਨਾਵਾਂ ਲਈ ਐਡਵਾਂਸ 'ਚ ਰਾਸ਼ੀ ਕੱਢ ਲਈ। ਇੱਕ ਐਗਜ਼ਾਮਪਲ ਦੇ ਤੌਰ ਤੇ ਜੇਕਰ ਕਿਸੇ ਵਿਭਾਗ ਨੂੰ ਕਿਸੇ ਯੋਜਨਾ ਦੇ ਲਈ ਹਰ ਮਹੀਨੇ ਪੈਸਾ ਚਾਹੀਦਾ ਹੈ, ਤਾਂ ਉਹ ਖਜ਼ਾਨੇ 'ਚ ਬਿੱਲ ਲਗਾ ਕੇ ਰਾਸ਼ੀ ਕੱਢ ਲੈਂਦੇ ਨੇ, ਜੋ ਕਈ ਵਾਰੀ ਲੰਮੇ ਸਮੇਂ ਤੱਕ ਪਈ ਰਹਿੰਦੀ ਹੈ। ਸੂਤਰਾਂ ਦੀ ਮੰਨੀਏ ਤਾਂ ਮੁੱਖ ਸਕੱਤਰ ਨੇ ਇਸ ਰਾਸ਼ੀ ਨੂੰ ਵੀ ਤੁਰੰਤ ਵਾਪਸ ਕਰਨ ਦੇ ਨਿਰਦੇਸ਼ ਦਿੱਤੇ ਨੇ। ਮੁੱਖ ਸਕੱਤਰ ਨੇ ਸਾਰੇ ਵਿਭਾਗਾਂ ਨੂੰ ਕੇਂਦਰ ਸਰਕਾਰ ਦੇ ਰੁਕੇ ਹੋਏ ਪੈਸਿਆਂ ਨੂੰ ਵੀ ਤੁਰੰਤ ਜਾਰੀ ਕਰਨ ਦੇ ਲਈ ਕਿਹਾ। ਕੇਂਦਰੀ ਯੋਜਨਾਵਾਂ ਦੇ ਲਈ ਸਪੈਸ਼ਲ ਅਸੈਸਮੈਂਟ ਪ੍ਰਾਪਤ ਕਰਨ ਦੇ ਲਈ ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਨੂੰ ਐਸ ਐਨ ਏ ਛੂਹਣ ਦੇ ਤਹਿਤ ਖਾਤੇ ਖੋਲ੍ਹਣ ਦਾ ਨਿਰਦੇਸ਼ ਦਿੱਤਾ ਹੈ। ਪੰਜਾਬ ਦੇ ਲਈ ਉਣਹੱਤਰ ਯੋਜਨਾਵਾਂ ਦੇ ਲਈ ਇੱਕ ਸੌ ਬਿਆਲੀ ਸਟੇਟ ਲਿੰਕ ਖਾਤੇ ਖੋਲ੍ਹਣੇ ਸਨ, ਪਰ ਅਠਾਰਾਂ ਵਿਭਾਗਾਂ ਨੇ ਪੈਂਹਠ ਖਾਤੇ ਨਹੀਂ ਖੋਲ੍ਹੇ, ਇਸੇ ਕਰਕੇ ਇਹ ਰਾਸ਼ੀ ਨਹੀਂ ਮਿਲ ਰਹੀ। ਸਭ ਤੋਂ ਜ਼ਿਆਦਾ ਪੇਂਡੂ ਵਿਕਾਸ ਤੇ ਪੰਚਾਇਤ ਦੇ ਦਸ, ਸਮਾਜਿਕ ਸੁਰੱਖਿਆ ਵਿਭਾਗ ਦੇ ਨੌਂ, ਸਮਾਜ ਭਲਾਈ ਤੇ ਸਸ਼ਕਤੀਕਰਨ ਵਿਭਾਗ ਦੇ ਸੱਤ, ਸਥਾਨਕ ਸਰਕਾਰਾਂ ਵਿਭਾਗ ਨੇ ਛੇ ਤੇ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਨੇ ਪੰਜ ਖਾਤੇ ਨਹੀਂ ਖੋਲ੍ਹੇ। ਬਾਕੀ ਸਾਰੇ ਵਿਭਾਗਾਂ ਦੇ ਵੀ ਇੱਕ ਤੋਂ ਜਾਂ ਦੋ ਤਿੰਨ ਖਾਤੇ ਨਹੀਂ ਖੋਲ੍ਹੇ ਗਏ। ਇੰਨਾ ਹੀ ਨਹੀਂ, ਮੁੱਖ ਸਕੱਤਰ ਨੇ ਵਿਭਾਗਾਂ ਨੂੰ ਕੇਂਦਰੀ ਯੋਜਨਾਵਾਂ ਦਾ ਪੈਸਾ ਲੈਣ ਦੇ ਲਈ ਸਮੇਂ ਤੇ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣ ਦੇ ਲਈ ਵੀ ਕਿਹਾ, ਤਾਂ ਜੋ ਅਗਲੀਆਂ ਕਿਸ਼ਤਾਂ ਛੇਤੀ ਲਈਆਂ ਜਾ ਸਕਣ। ਇੱਕ ਹੋਰ ਮਹੱਤਵਪੂਰਨ ਏਜੰਡਾ ਵੀ ਇਸ ਬੈਠਕ ਦੇ ਵਿੱਚ ਵਿਚਾਰ ਦੇ ਵਿੱਚ ਲਿਆਂਦਾ ਗਿਆ, ਜਿਹੜਾ ਪ੍ਰੋਜੈਕਟਾਂ ਦੇ ਲਈ ਜਾਰੀ ਕੀਤਾ ਜਾਣ ਵਾਲਾ ਪੈਸਾ ਪ੍ਰੋਜੈਕਟ ਪੂਰਾ ਕਰਨ ਤੇ ਉਸ ਦੀ ਫਾਈਨਲ ਪੇਮੈਂਟ ਕਰਨ ਦੇ ਨਾਲ ਸੰਬੰਧਿਤ ਸੀ।